ਮੈਂ ਮਖਵੰਤ ਸਿੰਘ ਨਾਗੀ, ਧਾਰੀਵਾਲ ਗਾਂਧੀ ਗਰਾਊਂਡ ਦੇ ਨਜ਼ਦੀਕ ਹੀ ਰਹਿੰਦੇ ਹਾਂ ਤੇ ਅਸੀਂ ਜਿਹੜੇ ਹੈਗੇ ਆ, ਮਤਲਬ ਸੀਨੀਅਰ ਸਿਟੀਜ਼ਨ, ਅਸੀਂ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ 'ਚ ਰੋਜ਼ ਸੈਰ ਕਰਨ ਆਉਂਦੇ ਹਾਂ ਤੇ ਇੱਥੇ ਸੈਰ ਕਰਨ ਦੇ ਤੇ ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਪਏ ਫਿਰਦੇ ਨੇ, ਸਾਰੇ ਮੁਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ, ਕੁੱਤੇ ਫਿਰਦੇ ਨੇ। ਇੱਕ ਕੁੱਤੀ ਆ, ਦੋ, ਤਿੰਨ, 10-12 ਕੁੱਤੇ ਨੇ ਤੇ ਚਾਰ ਪੰਜ ਕੁੱਤੀਆਂ ਨੇ। ਇੱਕ ਕੁੱਤੀ ਸੂਈ ਹੋਈ ਆ, ਉਹ ਸਾਰਿਆਂ ਨੂੰ ਵੱਢਦੀ ਆ। ਆਹ ਮੈਂ ਜਿੱਥੇ ਖੜਾ ਵਾਂ ਇਸ ਵੇਲੇ, ਆਹ ਸਕੂਲ ਵਾ ਜੀ, ਗੌਰਮੈਂਟ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਵਾਂ। ਇਹਨਾਂ ਦੇ ਬੱਚਿਆਂ ਨੂੰ ਵੀ ਕੱਲ੍ਹ ਹੀ ਅਜੇ ਇੱਕ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਉਹਦੀ ਬੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ, ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਂਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਵੇਰੇ ਜਾਣ ਡਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾਹ ਕੇ ਤੇ ਲੈ ਗਈ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਹਾਂ ਜਿਹੜੇ ਆ, ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ, ਕਮੇਟੀ ਘਰ ਅੱਗੇ ਵੀ, ਡੀਸੀ ਸਾਹਿਬ ਅੱਗੇ ਵੀ, ਵੀ ਇਹਨਾਂ ਦੇ ਜ਼ਰੂਰ ਇਲਾਜ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ, ਇੱਥੇ ਸਟਾਫ ਨੂੰ ਵੀ ਪੈਂਦੇ ਨੇ, ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ, ਤੇ ਕੱਲ੍ਹ ਵੀ ਇੱਕ ਵੱਢਿਆ ਤੇ ਬੋਟੀ ਵੱਢੀ ਹੈ ਬੱਚੇ ਦੀ, ਤੇ ਉਹ ਵੀ ਜਿਹੜਾ ਵਿਚਾਰਾ ਅਜੇ ਹਸਪਤਾਲ ਪਿਆ ਜੇ, ਗਰੀਬ ਬੱਚਾ ਜੇ, ਨਾ ਉਹਦੇ ਕੋਲ ਇਲਾਜ ਜੋਗੇ ਪੈਸੇ ਜੇ ਤੇ ਨਾ ਕੁਛ।